ਮੈਂ ਉਹ ਆਪਣੇ ਭੈਣ ਦਾ ਆਪਣੀ ਚਾਰ ਦਾ ਇਹਦੇ ਨਾਲ ਦਾ ਆ।
ਇਹਨੂੰ ਵੀ ਜਾਣਦਾ, ਇਹ ਸਾਡੇ ਲਾਗੇ ਤੇ ਰਹਿੰਦੇ, ਇਹ ਸਾਨੂੰ ਪਤਾ ਦੇਖੋ।
ਇਹਨੂੰ ਫਿਰ ਉੱਥੇ ਕਰ ਲਈਏ, ਫਿਰ ਇੱਕ ਵਾਰੀ ਫੇਰ ਹੀ ਪਤਾ ਲੱਗਣਾ। ਇਹਦੇ ਬਾਂਹ ਫੜ ਕੇ ਰੱਖ ਦੇ।
ਨਹੀਂ ਸਰ, ਮੈਂ ਇੱਥੇ ਤੁਹਾਡੇ ਕੋਲ ਸਰ।
ਦੇਖੋ, ਇਹਦੇ ਬਾਰੇ ਲੱਗਾ ਕਿ ਪੁਲਿਸ ਮਹਿਕਮਾ ਕੋਈ ਛੱਡਦਾ ਨਹੀਂ ਹੁੰਦਾ ਕੋਈ ਚੀਜ਼ ਇਹੋ ਜਿਹੀ। ਬਿਹਤਰ ਹੈ ਕਿ ਤੁਹਾਨੂੰ ਤਰੀਕੇ ਨਾਲ ਸਾਰੀ ਗੱਲ ਦੱਸ ਦੇ।
ਨਹੀਂ ਸਰ, ਇਹਨੇ ਚਾਬੀ ਦਿੱਤੀ ਹੈ, ਮੇਰੇ ਕੋਲ ਲਈ ਹੈ ਚਾਬੀ।
ਕਿੰਨੇ ਵਜੇ?
ਤੇ ਇੱਕ ਵਜੇ ਗਿਆ ਤੇ
ਬੰਦਾ ਕਿੰਨੇ ਵਜੇ ਗਿਆ?
ਮੈਂ
ਗੋਲੀ ਕਿਹਨੂੰ?
Congress ਲੀਡਰ ਦੇ ਸ਼ੋਰੂਮ ਤੇ, ਮੋਬਾਈਲ ਸ਼ੋਰੂਮ ਦੇ ਉੱਤੇ ਫਾਇਰਿੰਗ ਕਰਨ ਵਾਲਾ ਆਰੋਪੀ ਹਸਪਤਾਲ ਦੇ ਵਿੱਚੋਂ ਫਰਾਰ ਹੋ ਗਿਆ, ਜਿੱਥੇ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਸੀਗਾ, ਜੇਰੇ ਇਲਾਜ ਸੀਗਾ, ਤਾਂ ਉੱਥੇ ਗਾਰਡ ਵੀ ਲੱਗੀ ਹੋਈ ਸੀ। ਗਾਰਡ ਨੂੰ ਚਕਮਾ ਦੇ ਕੇ ਇਹ ਆਰੋਪੀ ਫਰਾਰ ਹੋ ਗਿਆ। ਇਸ ਦੀ ਤਸਵੀਰ ਵੀ ਸਾਂਝੀ ਕਰ ਰਹੇ ਹਾਂ। ਤਾਂ ਪੁਲਿਸ ਨੂੰ ਭਾਜੜਾਂ ਪੈ ਗਿਆ। ਬਟਾਲਾ ਪੁਲਿਸ ਨੂੰ ਉਸ ਵੇਲੇ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਨਾਮੀ ਗੈਂਗਸਟਰ ਨਿਸ਼ਾਨ ਦਾ ਸਾਥੀ ਫਰਾਰ ਹੋ ਗਿਆ। ਬਟਾਲਾ ਪੁਲਿਸ ਨੇ ਇਸ ਆਰੋਪੀ ਨੂੰ ਸਿਵਲ ਹਸਪਤਾਲ ਬਟਾਲਾ ਦੇ ਵਿੱਚ ਇੱਕ ਪ੍ਰਾਈਵੇਟ ਰੂਮ ਦੇ ਵਿੱਚ ਰੱਖਿਆ ਹੋਇਆ ਸੀਗਾ, ਜਿੱਥੇ ਗਾਰਡ ਵੀ ਲੱਗੀ ਹੋਈ ਸੀ, ਪਰ ਇਹ ਆਰੋਪੀ ਇੰਨਾ ਸ਼ਾਤਰ ਸੀਗਾ ਕਿ ਹੱਥ ਕੜੀ ਵੀ ਜਿਹੜੀ ਸੀਗੀ ਬੈੱਡ ਦੇ ਉੱਤੇ ਛੱਡ ਗਿਆ, ਤਾਂ ਪੁਲਿਸ ਦੀ ਨੱਕ ਦੇ ਥੱਲੇ ਇੱਥੋਂ ਭੱਜ ਨਿਕਲਿਆ। ਤਾਂ ਜਿਵੇਂ ਹੀ ਵੱਡੇ ਅਧਿਕਾਰੀਆਂ ਨੂੰ ਇਹ ਸੂਚਨਾ ਮਿਲਦੀ ਹੈ, ਵੱਡੇ ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਗਏ ਨੇ, ਤਾਂ ਪੁਲਿਸ ਨੂੰ ਵੀ ਭਾਜੜਾਂ ਇੱਥੇ ਪੈ ਗਈਆਂ ਨੇ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਆਰੋਪੀ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ। ਦੱਸ ਦਈਏ ਕਿ ਇਨਕਾਊਂਟਰ ਤੋਂ ਬਾਅਦ, ਮੁਕਾਬਲੇ ਤੋਂ ਬਾਅਦ ਇਸ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਲੱਤ ਦੇ ਵਿੱਚ ਇਸ ਦੇ ਗੋਲੀ ਲੱਗੀ ਸੀਗੀ, ਤਾਂ ਜੇਰੇ ਇਲਾਜ ਹਸਪਤਾਲ ਦੇ ਵਿੱਚ ਸੀਗਾ ਇਹ। ਬਟਾਲਾ ਹਸਪਤਾਲ ਦੇ ਵਿੱਚ ਇਸ ਨੂੰ ਸਿਵਲ ਹਸਪਤਾਲ ਦੇ ਵਿੱਚ ਰੱਖਿਆ ਹੋਇਆ ਸੀਗਾ, ਜਿੱਥੇ ਗਾਰਦ ਵੀ ਲੱਗੀ ਹੋਈ ਸੀਗੀ। ਤਾਂ ਅੱਜ ਇਹ ਉਸ ਗਾਰਦ ਨੂੰ ਚਕਮਾ ਦੇ ਕੇ ਹੱਥਕੜੀ ਉੱਥੇ ਹੀ ਬੈੱਡ ਦੇ ਉੱਤੇ ਛੱਡ ਕੇ ਫਰਾਰ ਹੋ ਗਿਆ। ਇਹ ਹਸਪਤਾਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸੇ ਰੂਮ ਦੇ ਵਿੱਚ ਆਰੋਪੀ ਜਿਹੜਾ ਸੀਗਾ, ਇੱਥੇ ਇਲਾਜ ਇਸ ਦਾ ਚੱਲ ਰਿਹਾ ਸੀਗਾ। ਤਾਂ ਅੱਜ ਇੱਥੋਂ ਚਕਮਾ ਦੇ ਕੇ, ਜਿਹੜੀ ਗਾਰਦ ਲੱਗੀ ਹੋਈ ਸੀ ਉਸ ਨੂੰ ਚਕਮਾ ਦੇ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਇੱਥੋਂ ਫਰਾਰ ਹੋ ਜਾਂਦਾ ਹੈ। ਤਾਂ ਦੱਸ ਦਈਏ ਕਿ ਪੁਲਿਸ ਮੁਕਾਬਲੇ ਤੋਂ ਬਾਅਦ ਇਸ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਤਾਂ ਪੁਲਿਸ ਦੇ ਉੱਤੇ ਇਸਨੇ ਫਾਇਰ ਵੀ ਕੀਤੇ ਸੀਗੇ। ਤਾਂ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਫਾਇਰਿੰਗ ਕੀਤੀ ਸੀਗੀ। ਤਾਂ ਉਹ ਇੱਕ ਗੋਲੀ ਇਸ ਆਰੋਪੀ ਦੀ ਲੱਤ ਦੇ ਵਿੱਚ ਲੱਗੀ ਸੀਗੀ, ਜ਼ਖਮੀ ਹੋ ਗਿਆ ਸੀਗਾ, ਜਿਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਮੁਕਾਬਲੇ ਤੋਂ ਬਾਅਦ ਕਾਬੂ ਕੀਤਾ ਗਿਆ ਸੀਗਾ। ਤਾਂ ਹਸਪਤਾਲ ਦੇ ਵਿੱਚ ਇਸ ਦਾ ਇਲਾਜ ਚੱਲ ਰਿਹਾ ਸੀਗਾ। ਤਾਂ ਅੱਜ ਚਕਮਾ ਦੇ ਕੇ ਇਹ ਫਰਾਰ ਹੋ ਜਾਂਦਾ ਹੈ। ਪੁਲਿਸ ਨੂੰ ਭਾਜੜਾਂ ਪੈ ਗਈਆਂ ਨੇ। ਦੱਸ ਦਈਏ ਕਿ ਕਾਂਗਰਸੀ ਲੀਡਰ ਉਸਦੇ ਮੋਬਾਈਲ ਸ਼ੋਰੂਮ ਦੇ ਉੱਤੇ ਫਾਇਰਿੰਗ ਦੀ ਵਾਰਦਾਤ ਹੋਈ ਸੀਗੀ। ਤਾਂ ਉਹ ਫਾਇਰਿੰਗ ਦੀ ਵਾਰਦਾਤ ਨੂੰ ਅੰਜਾਮ ਵਿਦੇਸ਼ ਬੈਠੇ ਗੈਂਗਸਟਰ ਨਿਸ਼ਾਨ ਦੇ ਕਹਿਣ ਦੇ ਉੱਤੇ ਦਿੱਤਾ ਗਿਆ ਸੀਗਾ, ਅੰਜਾਮ ਦਿੱਤਾ ਗਿਆ ਸੀਗਾ। ਤਾਂ ਇਸ ਸ਼ੂਟਰ ਦੇ ਵੱਲੋਂ ਹੀ ਉੱਥੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਤਾਂ ਪਿਛਲੇ ਦਿਨੀ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਇਸ ਆਰੋਪੀ ਨੂੰ ਗ੍ਰਿਫਤਾਰ ਕੀਤਾ ਸੀਗਾ। ਇਸ ਦੀ ਲੱਤ ਦੇ ਵਿੱਚ ਗੋਲੀ ਲੱਗੀ ਸੀ, ਇਸ ਨੂੰ ਜੇਰੇ ਇਲਾਜ ਹਸਪਤਾਲ ਦਾਖਲ ਕਰਵਾਇਆ ਗਿਆ ਸੀਗਾ, ਜਿੱਥੇ ਅੱਜ ਇਲਾਜ ਦੇ ਦੌਰਾਨ ਇਹ ਫਰਾਰ ਹੋ ਗਿਆ। ਗਾਰਦ ਵੀ ਇੱਥੇ ਲੱਗੀ ਹੋਈ ਸੀ, ਪੁਲਿਸ ਨੂੰ ਚਕਮਾ ਦੇ ਕੇ ਇਹ ਨਿਕਲ ਜਾਂਦਾ ਹੈ। ਇਹੀ ਉਹ ਸ਼ੂਟਰ ਹੈ ਜਿਸ ਦੀ ਤਸਵੀਰ ਵੀ ਸਾਂਝੀ ਕਰ ਰਹੇ ਹਾਂ। ਤਾਂ ਹਸਪਤਾਲ ਦੀਆਂ ਤਸਵੀਰਾਂ ਵੀ ਦੇਖ ਸਕਦੇ ਹੋ। ਇਸੇ ਬੈੱਡ ਦੇ ਉੱਤੇ ਇਸ ਨੂੰ ਰੱਖਿਆ ਹੋਇਆ ਸੀਗਾ, ਇੱਥੇ ਇਸ ਦਾ ਇਲਾਜ ਚੱਲ ਰਿਹਾ ਸੀਗਾ। ਤਾਂ ਅੱਜ ਗਾਰਦ ਜਦੋਂ ਲੱਗੀ ਹੋਈ ਸੀ, ਉਸ ਨੂੰ ਵੀ ਚਕਮਾ ਦੇ ਕੇ ਇਹ ਫਰਾਰ ਹੋ ਗਿਆ ਹੈ। ਕਾਂਗਰਸੀ ਲੀਡਰ ਦੇ ਮੋਬਾਈਲ ਸ਼ੋਰੂਮ ਦੇ ਉੱਤੇ ਫਾਇਰਿੰਗ ਦੀ ਵਾਰਦਾਤ ਹੋਈ ਸੀਗੀ। ਤਾਂ ਇਸੇ ਸ਼ੂਟਰ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਤਾਂ ਜ਼ਿਕਰਯੋਗ ਹੈ ਕਿ ਬੀਤੇ ਦਿਨੀ ਪੁਲਿਸ ਮੁਕਾਬਲੇ ਦੇ ਵਿੱਚ ਇਸ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਸ ਦੇ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਗਈ ਸੀਗੀ। ਤਾਂ ਮੁੜ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਸੀ, ਫਾਇਰ ਕੀਤੇ ਸੀਗੇ। ਤਾਂ ਇੱਕ ਫਾਇਰ ਇਸ ਆਰੋਪੀ ਦੀ ਲੱਤ ਦੇ ਵਿੱਚ ਲੱਗਾ ਸੀਗਾ, ਤਾਂ ਗੋਲੀ ਲੱਗੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਸੀਗਾ। ਤਾਂ ਪੁਲਿਸ ਨੇ ਦਾਅਵਾ ਕੀਤਾ ਸੀਗਾ ਕਿ ਇਸ ਆਰੋਪੀ ਦੇ ਵੱਲੋਂ ਕਾਂਗਰਸ ਨੇਤਾ ਦੇ ਮੋਬਾਈਲ ਸ਼ੋਰੂਮ ਦੇ ਉੱਤੇ ਫਾਇਰਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਵਿਦੇਸ਼ ਬੈਠੇ ਗੈਂਗਸਟਰ ਦੇ ਕਹਿਣ ਦੇ ਉੱਤੇ ਇਸਨੇ ਗੋਲੀਆਂ ਚਲਾਈਆਂ ਸੀਗੀਆਂ। ਤਾਂ ਹੁਣ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੋਸ਼ੀ ਦਾਖਲ ਵੀ ਇੱਥੇ ਅਰੈਸਟ ਹੋਈ ਉਹਦੀ, ਉਹਦੇ ਬਾਰੇ ਪਤਾ ਲੱਗਾ ਵੀ ਉਹ- ਉਹਦੇ ਬਾਰੇ ਤੇ ਗੋਡੇ ਹੀ ਗੋਲੀ ਲੱਗੀ।
ਹੂੰ ਕਿੱਥੇ ਗੋਲੀ ਲੱਗੀ ਦੀ ਸੀ ਇਹਦੇ? ਇਹ ਕਿਹੜੇ ਕੇਸ 'ਚ ਇਹਨੂੰ ਫੜਿਆ ਸੀ ਉਦੋਂ?
ਇਹ ਆਪਣੇ ਅਹ, ਇਹਤੇ ਫਾਇਰ ਕੀਤਾ ਇਹਨਾਂ ਨੇ ਬਟਾਲੇ ਕੇ ਦੁਕਾਨ ਤੇ, ਉਹਦੇ ਸੰਬੰਧ ਵਿੱਚ।
ਜਿਹੜਾ ਕਾਂਗਰਸੀ ਲੀਡਰ ਤੇ ਫਾਇਰ ਕੀਤਾ ਸੀ, ਉਹ ਹੀ ਗੈਂਗਸਟਰ ਵਾ?
ਹਾਂ।
ਕਿੰਨੀ ਦੇਰ ਹੋ ਗਈ ਫਰਾਰ ਹੋਏ ਨੂੰ?
ਅਹ, ਦੇਖ ਰਹੇ, ਮੈਂ ਚੈੱਕ ਕਰਨ ਲੱਗਾ।
ਤੇ ਡਿਊਟੀ ਨਹੀਂ ਸੀ ਇੱਥੇ ਕਿਸੇ ਦੀ ਹੈਗੀ?
ਹਾਂ, ਗਾਰਡ ਲੱਗੀ, ਦੇਖਣ ਲੱਗੀ ਕਿਸ ਤਰ੍ਹਾਂ ਨਿਕਲਿਆ ਉਹ, ਬਾਕੀ ਦੇਖ ਕੇ ਤੁਹਾਨੂੰ ਦੱਸ। ਦੋਸ਼ੀ ਦਾਖਲ ਵੀ ਇੱਥੇ ਅਰੈਸਟ ਹੋਈ ਉਹਦੀ, ਉਹਦੇ ਬਾਰੇ ਪਤਾ ਲੱਗਾ ਵੀ ਉਹ- ਉਹਦੇ ਬਾਰੇ।
ਹੂੰ ਕਿੱਥੇ ਗੋਲੀ ਲੱਗੀ ਦੀ ਸੀ ਇਹਦੇ?
ਤੇ ਗੋਡੇ ਹੀ ਗੋਲੀ ਲੱਗੀ।
ਇਹ ਕਿਹੜੇ ਕੇਸ 'ਚ ਇਹਨੂੰ ਫੜਿਆ?